ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ ਜੀ Bhupinder Royal YouTube channel ਨਾਲ। ਅੱਜ ਅਧਿਆਪਕ ਦਿਵਸ ਹੈ ਜੀ, ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਅਧਿਆਪਕਾਂ ਨੂੰ। ਤੇ ਬੱਚਿਆਂ ਨਾਲ ਗੱਲ ਕਰਨੀ ਸੀਗੀ, ਜਿਵੇਂ ਕਿ ਹੁਣ ਹੜ੍ਹਾਂ ਦੇ ਹਾਲਾਤ ਚੱਲਦੇ ਨੇ ਤਾਂ ਬਹੁਤ ਬੁਰਾ ਹਾਲ ਹੈ। ਕਈ ਸਾਰੇ ਜ਼ਿਲ੍ਹੇ, ਤਕਰੀਬਨ ਸਾਰੇ ਹੀ ਪੰਜਾਬ ਡੁੱਬਿਆ ਪਿਆ। ਜਿਹੜੇ ਠੀਕ ਨੇ ਉੱਥੇ ਵਾਲੇ ਵੀ ਬੱਚੇ ਤੇ ਜਿਹੜੇ ਜਿੱਥੇ ਹਾਲਾਤ ਮਾੜੇ ਨੇ ਉਹ ਵਾਲੇ ਬੱਚੇ ਵੀ ਆਪਣੀ ਪੜ੍ਹਾਈ ਵੱਲ ਧਿਆਨ ਦਿਓ। ਮਾਤਾ ਪਿਤਾ ਨੂੰ ਬੇਨਤੀ ਹੈ ਕਿ ਉਹ ਜਦ ਹੁਣ ਆਪਣੇ ਘਰਾਂ ਦੀ ਸਫਾਈ ਕਰਨਗੇ ਤਾਂ 5-4 ਦਿਨ ਉੱਥੇ ਬੱਚਿਆਂ ਨੂੰ ਨਾ ਹੀ ਲੈ ਕੇ ਜਾਣ, ਕਿਉਂਕਿ ਬਿਮਾਰੀ ਦਾ ਜਿਹੜਾ ਉਹ ਵਧਣ ਦਾ ਖਦਸ਼ਾ ਹੁੰਦਾ। ਤੇ ਜਿੱਥੇ ਸੁਰੱਖਿਅਤ ਥਾਵਾਂ ਤੇ ਹੈਗੇ ਨੇ ਉਹਨਾਂ ਨੂੰ ਉੱਥੇ ਹੀ ਪੜ੍ਹਾਈ ਵਗੈਰਾ ਕਰਨ ਦਿਓ, ਕਿਉਂਕਿ ਜੇ ਇੱਕ ਵਾਰ ਜੇ ਬੱਚੇ ਬਿਮਾਰ ਹੋ ਗਏ, ਹੁਣ ਪੜ੍ਹਾਈ ਦਾ ਹੁਣ ਨੁਕਸਾਨ ਹੋ ਚੁੱਕਿਆ ਤੇ ਫਿਰ ਜੇ ਬਿਮਾਰੀ ਦੌਰਾਨ ਫੇਰ ਪੜ੍ਹਾਈ ਦਾ ਨੁਕਸਾਨ ਹੋਏਗਾ। ਇਸ ਕਰਕੇ ਵੱਧ ਤੋਂ ਵੱਧ ਬਚਾਅ ਰੱਖਣਾ, ਸਾਫ਼ ਸਫਾਈ ਪੂਰੀ ਰੱਖਣੀ ਹੈ। ਖਾ ਚਾਹੇ ਘੱਟ ਲਓ, ਪਰ ਉਹ ਸਾਫ਼ ਸੁਥਰਾ ਹੋਣਾ ਚਾਹੀਦਾ, ਤਾਂ ਜੋ ਕੋਈ ਵੀ ਜਿਹੜੀ ਮਾੜੀਆਂ ਬਿਮਾਰੀਆਂ ਹੁਣ ਆਉਣੀਆਂ ਨੇ ਉਹਨਾਂ 'ਚ ਨਾ ਗਰਸਿਆ ਜਾਵੇ ਕੋਈ ਵੀ। ਤੇ ਜੇ ਧਿਆਨ ਰੱਖੋਗੇ, ਮਾਤਾ ਪਿਤਾ ਵੀ ਬੱਚੇ ਵੀ ਸਾਰੇ ਠੀਕ ਰਹੋਗੇ, ਤਾਂ ਹੀ ਫਿਰ ਅੱਗੇ ਉਹਨਾਂ ਨੂੰ ਵਧਣ ਲਈ ਤੁਸੀਂ ਪ੍ਰੇਰਿਤ ਕਰ ਸਕੋਗੇ। ਇੱਕ ਹੋਰ ਮੇਰੀ ਅਪੀਲ ਹੈ ਜੀ, ਜਿਹੜੇ ਆਪਾਂ ਲਾਉਂਦੇ ਸੀ ਅੱਗਾਂ ਜੀਰੀ ਵੱਢਣ ਤੋਂ ਬਾਅਦ, ਜੇ ਹੁਣ ਆਪਾਂ ਕੁਦਰਤ ਦੀ ਗੋਦ ਦੇ ਵਿੱਚੋਂ ਆਪਾਂ ਸਾਰਾ ਕੁਝ ਲੈਂਦੇ ਹਾਂ, ਕੁਦਰਤ ਆਪਾਂ ਨੂੰ ਸਾਰਾ ਕੁਝ ਦਿੰਦੀ ਹੈ, ਤਾਂ ਜਿਹੜਾ ਹੁਣ ਆਪਾਂ ਨੂੰ ਸਾਰਾ ਕੁਝ ਦਿੰਦਾ, ਜੇ ਆਪਾਂ ਖਰਾਬ ਕਰਾਂਗੇ, ਉਹਨੂੰ ਬਰਬਾਦ ਕਰਨ ਤੇ ਤੁਲੇ ਰਹਾਂਗੇ, ਤਾਂ ਫਿਰ ਉਹ ਉਹਦਾ ਬਦਲ ਉਹਦਾ ਗੁੱਸੇ ਨਾਲ ਦੇਗੀ ਨਾ ਉਹ, ਜਾਂ ਉਹ ਆਪਾਂ ਨੂੰ ਪਿਆਰ ਕਰੇਗੀ ਤੇ ਕਿ ਤੁਸੀਂ ਮੇਰੀ ਹਿੱਕ ਠਾਰੀ ਠਾਰੀ ਚੱਲੋ ਤੇ ਮੈਂ ਤਾਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ। ਇਹ ਤਾਂ ਹੁੰਦਾ ਨਹੀਂ, ਜਿਹੜੇ ਇਹ ਨੇਚਰ ਦੇ ਉਲਟ ਤਾਂ ਹੋਣਾ ਨਹੀਂ। ਜੇ ਤੁਸੀਂ ਦਗਾ ਕਮਾ ਰਹੇ ਹੋ, ਗਲਤੀਆਂ ਕਰਦੇ ਹੋ, ਤਾਂ ਤੁਸੀਂ ਫਿਰ ਉਹਦੇ ਨਤੀਜੇ ਆਪਾਂ ਨੂੰ ਆਹ ਸਾਹਮਣੇ ਹੀ ਨੇ ਹੁਣ ਸਭ ਦੇ ਜਿਹੜੇ ਭੁਗਤਣੇ ਪੈਂਦੇ ਨੇ। ਜਿਹੜੇ ਇਲਾਕੇ ਹੁਣ ਹੜ੍ਹ ਦੀ ਮਾਰ ਹੇਠ ਆ ਗਏ, ਹੋ ਸਕਦਾ ਕੱਲ੍ਹ ਨੂੰ ਤੁਸੀਂ ਆ ਜਾਵੋ ਜਿਹੜੇ ਅੱਜ ਬਚੇ ਹੋਏ ਹੋ, ਤਾਂ ਤੁਸੀਂ ਵੀ ਹੁਣ ਪੂਰਾ ਧਿਆਨ ਰੱਖਣਾ ਕਿ ਕੁਦਰਤ ਨੂੰ ਕਿਸੇ ਪਾਸੇ ਤੋਂ ਵੀ ਨੁਕਸਾਨ ਨਹੀਂ ਪਹੁੰਚਾਉਣਾ। ਜਿਹੜੇ ਹੁਣ ਦਰਖਤ ਲਾ ਦਿੰਦੇ ਨੇ, ਹੁਣ ਬਹੁਤ ਸਾਰੇ ਦਰਖਤ ਲੱਗੇ ਨੇ ਤੇ ਜ਼ਿਆਦਾਤਰ ਹੁਣ ਦੇਖਦੇ ਹੁੰਦੇ ਆ ਸੜਕਾਂ ਤੇ ਜਾਂਦੇ ਹੋਏ, ਜਦੋਂ ਜੀਰੀ ਦੀ ਕਟਾਈ ਤੋਂ ਬਾਅਦ ਪਰਾਲੀ ਹੈ ਜਿਹੜੀ ਉਹਨੂੰ ਅੱਗ ਲਗਾਉਣੀ ਹੈ, ਤਾਂ ਫਿਰ ਉਹ ਦਰਖਤ ਸਾਰੇ ਜਲ ਜਾਂਦੇ ਨੇ। ਉਹ ਤਾਂ ਵਿਚਾਰੇ ਜੰਮੇ ਜਨਮ ਤੋਂ ਬਾਅਦ ਹਲੇ ਪੁੰਗਰੇ ਤੇ ਥੋੜ੍ਹੀ ਦੇਰ ਉਹਨਾਂ ਨੇ ਚੱਜ ਨਾਲ ਸਾਹ ਵੀ ਨਹੀਂ ਲਿਆ ਹੁੰਦਾ ਜਦ ਤੱਕ ਆਪਾਂ ਉਹਨਾਂ ਨੂੰ ਜਾਲ ਦਿੰਦੇ ਹਾਂ। ਤਾਂ ਇਹ ਸਾਰਾ ਖਮਿਆਜਾ ਫਿਰ ਆਪਾਂ ਨੂੰ ਹੀ ਭੁਗਤਣਾ ਪੈਂਦਾ। ਉਮੀਦ ਹੈ ਕਿ ਸਾਰੇ ਇਹਨਾਂ ਗੱਲਾਂ ਵੱਲ ਧਿਆਨ ਦਓਗੇ ਤੇ ਬੱਚਿਆਂ ਵੱਲ ਖਾਸ ਧਿਆਨ ਦੇਣਾ ਆਪਾਂ, ਅਧਿਆਪਕਾਂ ਨੇ ਵੀ ਤੇ ਮਾਤਾ ਪਿਤਾ ਨੇ ਵੀ, ਕਿਉਂਕਿ ਉਹਨਾਂ ਨੇ ਹੀ ਅੱਗੇ ਵਧਣਾ। ਜੇ ਆਪਾਂ ਹੁਣੇ ਹੀ ਉਹਨਾਂ ਨੂੰ ਬਿਮਾਰ ਛੱਡ ਕੇ ਜਾਵਾਂਗੇ ਤੇ ਉਹਨਾਂ ਦੇ ਜੀਵਨ ਦੇ ਸਾਧਨ ਨੇ ਜਿਹੜੇ, ਉਹ ਵੀ ਆਪਾਂ ਬਿਮਾਰ ਕਰ ਦਾਂਗੇ, ਤਾਂ ਫਿਰ ਉਹ ਵਿਚਾਰੇ ਕਿਵੇਂ ਸਰਵਾਈਵ ਕਰਨਗੇ ਸਾਰੀ ਉਮਰ, ਇਹ ਸੋਚਣ ਵਾਲੀ ਗੱਲ ਹੈ। ਉਮੀਦ ਹੈ ਕਿ ਸਾਰੇ ਜਾਣੇ ਆਪੋ ਆਪਣੀ ਇਮਾਨਦਾਰੀ ਦੇ ਨਾਲ ਆਪਣਾ ਅੰਦਰ ਫੋਲੋਗੇ ਕਿ ਅਸੀਂ ਕੀ ਕੀਤਾ ਤੇ ਸਾਨੂੰ ਕੀ ਭੁਗਤਣਾ ਪਿਆ, ਤੇ ਅੱਗੇ ਆਪਾਂ ਗਲਤੀਆਂ ਤੋਂ ਬਚਣਾ। ਜੋ ਗਲਤੀਆਂ ਹੋ ਗਈਆਂ ਸੋ ਹੋ ਗਈਆਂ, ਉਹਨਾਂ ਨੂੰ ਹੁਣ ਦੁਹਰਾਉਣਾ ਨਹੀਂ। ਜਿਹੜੇ ਪਿੱਛੇ ਕਰਕੇ ਕੁਝ ਤਾਂ ਚਲੇ ਗਏ, ਹੁਣ ਉਹਦੇ ਨਤੀਜੇ ਆਪਾਂ ਭੁਗਤਦੇ ਹਾਂ। ਜੇ ਹੁਣ ਆਪਾਂ ਹੋਰ ਗਲਤੀਆਂ ਕਰੀਏ, ਫਿਰ ਉਹਦੇ ਨਤੀਜੇ ਆਪਣੇ ਬੱਚੇ ਆਪਾਂ ਤੋਂ ਵੀ ਜ਼ਿਆਦਾ ਭੁਗਤਣਗੇ। ਹੁਣ ਆਪਾਂ ਨੂੰ ਵੀ ਪਤਾ ਅੱਖਾਂ ਦੀ ਪ੍ਰੋਬਲਮ ਹੈ, ਸਾਹ ਦੀ ਪ੍ਰੋਬਲਮ ਹੈ, ਇਹ ਸਾਰੀਆਂ ਜਿਹੜੀਆਂ ਪਹਿਲਾਂ ਨਹੀਂ ਸੀ ਹੁੰਦੀਆਂ। ਤਾਂ ਹੁਣ ਅੱਗੇ ਆਪਾਂ ਜੇ ਨਾ ਹਟੇ, ਫਿਰ ਆਪਾਂ ਬੱਚਿਆਂ ਨੂੰ ਦੇ ਕੇ ਜਾਵਾਂਗੇ ਇਹ ਚੀਜ਼ਾਂ ਤੇ ਕੁਝ ਹੋਰ ਉਹ ਲੈ ਲੈਣਗੇ ਅੱਗੇ। ਸੋ ਬਚਣਾ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਤੋਂ। ਪਾਣੀ ਵੀ ਹੁਣ ਸਾਫ਼ ਨਹੀਂ ਹੋਣਾ, ਬੋਰਾਂ ਦੇ ਵਿੱਚ ਵੀ ਗੰਦਾ ਪਾਣੀ ਜਾ ਚੁੱਕਿਆ। ਤਾਂ ਸਭ ਨੇ ਆਪੋ ਆਪਣਾ ਧਿਆਨ ਰੱਖਣਾ। ਸਾਰੇ ਰਾਜੀ ਖੁਸ਼ੀ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ, ਅਰਦਾਸ ਕਰਦੇ ਰਹੋ, ਕਿਉਂਕਿ ਅਰਦਾਸ ਹੈ ਜਿਹੜੀ ਉਹ ਸਾਨੂੰ ਹੌਸਲਾ ਦਿੰਦੀ ਹੈ ਤੇ ਅੱਗੇ ਵਧਣ ਦੀ ਪ੍ਰੇਰਨਾ ਦਿੰਦੀ ਹੈ। ਚੜ੍ਹਦੀ ਕਲਾ ਆਪਣੀ ਬਣਾ ਕੇ ਰੱਖਣੀ ਹੈ, ਕਿਤੇ ਵੀ ਢਹਿੰਦੀ ਕਲਾ ਦੇ ਵਿੱਚ ਨਹੀਂ ਜਾਣਾ। ਹੌਸਲੇ ਦੇ ਨਾਲ ਸਾਰਾ ਕੁਝ ਸਮੱਸਿਆਵਾਂ ਤੇ ਜਿੱਤ ਪਾਈ ਜਾਂਦੀ ਹੈ। ਤੇ ਬੱਚੇ ਨੇ ਜਿਹੜੇ ਬਹੁਤ ਹੌਸਲਾ ਦਿਖਾਉਂਦੇ ਨੇ, ਦੇਖਦੇ ਹਾਂ ਵੀਡੀਓਜ਼ ਦੇ ਵਿੱਚ, ਸਾਰੇ ਕੰਮਾਂ ਕਾਰਾਂ ਦੇ ਵਿੱਚ ਲੱਗੇ ਹੋਏ ਨੇ, ਪਰ ਉਹਨਾਂ ਨੇ ਨਾਲ ਆਪਣੀ ਸਿਹਤ ਦਾ ਧਿਆਨ ਵੀ ਰੱਖਣਾ। ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।